ਸਤਿ ਸ਼੍ਰੀ ਅਕਾਲ, I am back. Welcome back to Punjabi Family Chef. ਅੱਜ ਸੰਡੇ ਹੈਗਾ ਤੇ ਅਸੀਂ ਸੋਚਿਆ no breakfast, no lunch, we will do brunch today. ਤੇ ਅੱਜ ਅਸੀਂ ਖਾਵਾਂਗੇ ਪਰੌਂਠੇ ਦੇਸੀ ਘਿਓ ਦੇ ਬਣਾ ਕੇ ਆਰਾਮ ਨਾਲ ਚੰਗੀ ਤਰੀਕੇ ਨਾਲ। ਤੇ ਮੈਂ ਲੈ ਕੇ ਆਈ ਹਾਂ ਗੋਭੀ ਦੇ ਪਰਾਂਠੇ ਤੇ ਪਨੀਰ ਪਰਾਂਠਾ। ਇਹ ਪਨੀਰ ਮੈਂ ਘਰ ਬਣਾਇਆ ਤੇ ਥੋੜਾ ਡਰਾਈ ਡਰਾਈ ਹੁੰਦਾ ਤੇ ਸਾਡਾ ਆਰਾਮ ਨਾਲ ਵੇਲਿਆ ਜਾਂਦਾ। ਇਹ ਗੋਭੀ ਦਾ ਪਾਣੀ ਕੱਦੂਕਸ ਕਰਕੇ ਇਹਦਾ ਪਾਣੀ ਨਿਕਾਲ ਲਿੱਤਾ। ਅਦਰਕ, ਹਰੀ ਮਿਰਚੀ, ਧਨੀਆ, ਇਹ ਆਟਾ ਗੁੰਦਿਆ ਹੋਇਆ ਤੇ ਇਹ ਸਾਡੇ ਸਾਡੇ ਸਾਰੇ ਮਸਾਲੇ ਨੇ। ਤੇ ਅਸੀਂ ਪਹਿਲੇ ਗੋਭੀ ਦਾ ਬਣਾਉਂਦੇ ਹਾਂ। ਥੋੜਾ ਜਿਹਾ ਇਹਦੇ ਵਿੱਚ ਧਨੀਆ ਪਾਵਾਂਗੇ, ਫਿਰ ਅਸੀਂ ਪਾਵਾਂਗੇ ਨਮਕ, ਕਿਉਂਕਿ ਅਗਰ ਅਸੀਂ ਪਹਿਲੇ ਨਮਕ ਪਾ ਲਈਏ ਤੇ ਇਹਦੇ ਵਿੱਚ ਪਾਣੀ ਛੱਡ ਦਿੰਦੀ ਹੈ ਗੋਭੀ। ਸਭ ਕੁਝ ਆਪਣੇ ਟੇਸਟ ਅਕੋਰਡਿੰਗਲੀ। ਤੇ ਇਹ ਹਲਕੀ ਜੀ ਰੈੱਡ ਚਿਲੀ ਪਾਊਡਰ, ਇਹ ਧਨੀਆ ਪਾਊਡਰ। ਸੰਡੇ ਨੂੰ ਕੁਝ ਡਿਫਰੈਂਟ ਕਰਨਾ ਚਾਹੀਦਾ ਨਾ, ਹਰ ਵਾਰ ਸੈਂਡਵਿਚਸ ਤੇ ਸੈਲਡ ਨਹੀਂ ਖਾਣੇ। ਤੇ ਚਲੋ ਜੀ, ਇਹ ਅਜਵੈਨ ਤੇ ਇਹ ਅਨਾਰਦਾਨਾ, ਅਨਾਰਦਾਨੇ ਦਾ ਪਾਊਡਰ। ਹੁਣ ਅਸੀਂ ਇਹਨੂੰ ਮਿਲਾ ਲਾਂਗੇ। ਦੇਖੋ, ਪਾਣੀ ਨਹੀਂ ਹੈਗਾ। ਇਹ ਸਾਡਾ ਰੈਡੀ ਹੋ ਗਿਆ ਗੋਭੀ ਦਾ ਮਿਕਸਚਰ। ਤੇ ਹੁਣ ਅਸੀਂ ਕਰਾਂਗੇ ਪਨੀਰ ਦਾ ਮਿਕਸਚਰ ਤਿਆਰ। ਪਨੀਰ ਦੇ ਮਿਕਸਚਰ ਵਿੱਚ ਅਸੀਂ ਪਾਵਾਂਗੇ ਪਹਿਲੇ ਧਨੀਆ, ਧਨੀਆ, ਪਿਆਜ਼ ਤੇ ਹਰੀ ਮਿਰਚੀ। ਤੇ ਇਹਦੇ ਵਿੱਚ ਅਸੀਂ ਸਿਰਫ ਨਮਕ, ਕਿਉਂਕਿ ਹਰੀ ਮਿਰਚੀ, ਕਿਉਂਕਿ ਪਨੀਰ ਥੋੜੇ ਪਰਾਂਠਾ ਥੋੜਾ ਮਿੱਠਾ ਮਿੱਠਾ ਬਣਦਾ ਹੈ ਤੇ ਇਸ ਕਰਕੇ ਸਵਾਦ ਵੀ ਲੱਗਦਾ ਹੈ। ਜ਼ਿਆਦਾ ਕਰਾਰਾ ਕਰਕੇ ਸਵਾਦ ਨਹੀਂ ਆਉਂਦਾ ਪਨੀਰ ਦੇ ਪਰਾਂਠੇ ਦਾ। ਤੁਸੀਂ ਕਾਲੀ ਮਿਰਚੀ ਪਾ ਸਕਦੇ ਹੋ। ਇਹ ਥੋੜਾ ਜਿਹਾ ਪਿਆਜ਼ ਪਾਉਂਦੀ ਹਾਂ ਤੇ ਅਸੀਂ ਸਾਈਡਸ ਵਿੱਚ ਰੱਖਾਂਗੇ ਪਰਾਂਠਿਆਂ ਨਾਲ ਇਹ ਅੰਬ ਦਾ ਅਚਾਰ, ਮੱਖਣ ਯੈਲੋ ਤੇ ਇਹ ਦਹੀਂ। ਛਾਛ ਵੀ ਪੀ ਸਕਦੇ ਹਾਂ, ਲੇਕਿਨ ਦਹੀਂ ਦੇ ਨਾਲ ਪਰਾਂਠੇ ਦਾ ਸਵਾਦ ਹੀ ਬੜਾ। ਤੇ ਆਟਾ ਮੈਂ ਪਹਿਲੇ ਹੀ ਗੁੰਦ ਕੇ ਰੱਖਿਆ ਹੋਇਆ ਇੱਥੇ, ਇਹ ਆਟਾ ਗੁੰਦ ਕੇ ਰੱਖਿਆ ਹੋਇਆ। ਬਸ ਇਹ ਪਿਆਜ਼ ਕੱਟ ਕਰਦੇ ਹੀ ਇਹਦੇ ਵਿੱਚ ਸਾਲਟ ਤੇ ਹਲਕਾ ਜਿਹਾ ਰੈੱਡ ਚਿਲੀ ਪਾਊਡਰ ਪਾ ਕੇ, ਥੋੜੀ ਜਿਹੀ ਕਾਲੀ ਮਿਰਚੀ ਪਾ ਕੇ ਵੀ can start. ਤੁਸੀਂ ਭੁੰਨਿਆ ਹੋਇਆ ਜੀਰਾ ਵੀ ਪਾ ਸਕਦੇ ਹੋ ਪਨੀਰ ਦੇ ਪਰੌਂਠੇ ਵਿੱਚ। ਹੁਣ ਪਾਵਾਂਗੇ ਅਸੀਂ ਨਮਕ, ਥੋੜਾ ਜਿਹਾ ਰੈੱਡ ਚਿਲੀ ਪਾਊਡਰ, ਲਾਲ ਮਿਰਚ ਦਾ ਪਾਊਡਰ।
ਪਨੀਰ ਵਿੱਚ ਪਾਣੀ ਹੁੰਦਾ ਹੈ, ਤੇ ਜਦੋਂ ਘਰੋਂ ਦਾ ਘਰ ਦਾ ਪਨੀਰ ਬਣਾਉਂਦੇ ਹੋ ਤਾਂ ਥੋੜ੍ਹਾ ਜਿਹਾ ਪਾਣੀ ਉਹਨੂੰ ਸਟ੍ਰੇਨਰ ਵਿੱਚ ਰਹਿਣ ਦਿਓ, ਛੰਨੀ ਵਿੱਚ, ਤੇ ਪਾਣੀ ਚੰਗੀ ਤਰੀਕੇ ਨਾਲ ਨਿਕਲ ਜਾਂਦਾ ਤੇ ਇਸ ਪਰਾਂਠੇ ਚੰਗੇ ਬਣ ਜਾਣਗੇ। ਤੇ ਹੁਣ ਅਸੀਂ ਪਰੌਂਠੇ ਸਟਾਰਟ ਕਰਦੇ ਹਾਂ। ਥੋੜ੍ਹਾ ਜਿਹਾ ਧਨੀਆ ਪਾਊਡਰ ਤੇ ਕਾਲੀ ਮਿਰਚ ਦਾ ਪਾਊਡਰ। ਮੈਨੂੰ ਸੋਚ ਸੋਚ ਕੇ ਹੀ ਮਜ਼ਾ ਆ ਰਿਹਾ ਤੇ ਖਾਣ ਦਾ ਕਿੰਨਾ ਮਜ਼ਾ ਆਏਗਾ। ਪਰਾਂਠੇ ਤੇ ਬਣਦੇ ਹੀ ਨੇ, ਬਟ ਸੰਡੇ ਨੂੰ ਕੁਝ ਸਪੈਸ਼ਲ ਕਰਨਾ ਚਾਹੀਦਾ। ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਲੈਂਦੇ ਹਾਂ ਤੇ ਹੁਣ ਅਸੀਂ ਫਿਰ ਪਰਾਂਠੇ ਵੇਲਣੇ ਸ਼ੁਰੂ ਕਰਦੇ ਹਾਂ। ਪਹਿਲੇ ਗੋਭੀ ਦਾ ਬਣਾਵਾਂਗੇ, ਫਿਰ ਪਨੀਰ ਦਾ। ਆਟੇ ਦੀ ਲੋਈ ਲੈ ਕੇ ਪਿੱਛੇ ਮੈਂ ਗੈਸ ਔਨ ਕਰਕੇ ਤਵਾ ਰੱਖ ਦਿੱਤਾ ਤੇ ਦੇਸੀ ਘੀ ਵੀ ਪਿਆ। ਇਹ ਰੋਟੀ ਦੇ ਨਾਲ ਤੇ ਥੋੜ੍ਹਾ ਮੋਟਾ ਪੇੜਾ ਹੀ ਜਾਂਦਾ ਇਹਦੇ ਵਿੱਚ। ਤੇ ਅਸੀਂ ਗੋਭੀ ਬਹੁਤ ਸਾਰੀ ਅਸੀਂ ਬਹੁਤ ਚੰਗੀ ਤਰੀਕੇ ਨਾਲ ਨਾ ਸਟਫਿੰਗ ਕਰਕੇ ਬਣਾਉਂਦੇ ਹਾਂ। ਪੰਜਾਬੀਆਂ ਦੇ ਤੇ ਅਕਸਰ ਘਰ ਪਰਾਂਠੇ ਬਣਦੇ ਹੀ ਬਣਦੇ ਨੇ। ਸਾਡੇ ਫੈਮਿਲੀ ਫਰੈਂਡਸ ਹੈਗੇ ਨੇ, ਉਹ ਗੁਜਰਾਤੀ ਨੇ, ਉਹਨਾਂ ਦੇ ਘਰ ਪਰਾਂਠਾ ਹੀ ਨਹੀਂ ਬਣਦੇ, ਉਹ ਸਾਡੇ ਸਾਡੇ ਘਰ ਹੀ ਆ ਕੇ ਖਾਂਦੇ। ਸਭ ਨੂੰ ਗੋਭੀ ਦੇ ਪਰਾਂਠੇ, ਆਲੂ ਤੇ ਕਾਮਨ ਹੈ, ਬਣਦੇ ਰਹਿੰਦੇ ਨੇ। ਹੁਣ ਸੀਜ਼ਨ ਵਿੱਚ ਗੋਭੀ ਅਵੇਲੇਬਲ ਹੈ ਤੇ ਜਾਂਦੇ ਜਾਂਦੇ ਬੰਦਾ ਪਰਾਂਠਾ ਖਾ ਹੀ ਲਏ। ਸੀਜ਼ਨ ਦੀ ਗੋਭੀ ਦਾ ਟੇਸਟ ਹੀ ਅਲੱਗ ਹੁੰਦਾ। ਹੁਣ ਅਸੀਂ ਇਹ ਪਾਉਂਦੇ ਹਾਂ, ਤਵਾ ਗਰਮ ਹੈ ਤੇ ਪਰੌਂਠੇ ਦੇ ਇਹਦੇ ਥੋੜ੍ਹਾ ਜਿਹਾ ਥੱਲੇ ਅਗਰ ਲਾਲ ਹੋਣਾ ਸ਼ੁਰੂ, ਮਤਲਬ ਪੱਕਣਾ ਸ਼ੁਰੂ ਹੋਏਗਾ ਤਾਂ ਮੈਂ ਫਿਰ ਘਿਓ ਪਾਵਾਂਗੀ। ਮੈਂ ਉਲਟਾ ਕਰਕੇ ਫਿਰ ਘਿਓ ਪਾਵਾਂਗੀ। ਤਦ ਤੱਕ ਮੈਂ ਉੱਥੇ ਪਨੀਰ ਦਾ ਵੇਲ ਲੈਂਦੀ ਹਾਂ, ਤੁਸੀਂ ਉਹ ਵੀ ਵੇਖੋ। ਹੁਣ ਇਹਨੂੰ ਇਹਨੂੰ ਵੇਲ ਕੇ ਇਹ ਪਨੀਰ ਦਾ ਪਾਣੀ। ਕਿਸੇ ਨੂੰ ਹਰੀ ਮਿਰਚੀ ਜ਼ਿਆਦਾ ਪਸੰਦ ਹੈ ਤੇ ਤੁਸੀਂ ਹੋਰ ਕੱਟ ਕੇ ਪਾ ਸਕਦੇ ਹੋ। ਪਨੀਰ ਦਾ ਪਰਾਂਠਾ ਤਾਂ ਥੋੜ੍ਹਾ ਮਿੱਠਾ ਮਿੱਠਾ ਸਵਾਦ ਲੱਗਦਾ ਹੈ। ਅਗਰ ਕੋਈ ਪਨੀਰ ਨਹੀਂ ਖਾਂਦਾ ਤਾਂ ਟੋਫੂ ਦਾ ਵੀ ਟਰਾਈ ਕਰ ਸਕਦੇ ਹੋ ਤੁਸੀਂ। ਇੰਸਟੈਡ ਆਫ ਪਨੀਰ ਤੁਸੀਂ ਟੋਫੂ ਯੂਜ਼ ਕਰ ਲਓ, ਸੇਮ ਤਰੀਕੇ ਨਾਲ ਮਿਕਸਚਰ ਰੈਡੀ ਕਰਕੇ। ਇਹਨੂੰ ਵੇਲ ਲੈਂਦੇ ਹਾਂ, ਫਿਰ ਪਿੱਛੇ ਵੇਖਦੇ ਹਾਂ। ਆਲ ਟਾਈਮ ਫੇਵਰੇਟ ਬੱਚਿਆਂ ਦੇ, ਸਭ ਦੇ, ਵੱਡਿਆਂ ਦੇ ਪਰਾਂਠਾ। Paneer paratha is very healthy, ਗੋਭੀ ਸੀਜ਼ਨਲ ਹੈ। ਹੁਣ ਇੱਥੇ ਇਹਦੇ ਉੱਤੇ ਅਸੀਂ ਘਿਓ ਪਾ ਦਿੰਦੇ ਹਾਂ।
ਬੜਾ ਹੀ ਸੋਹਣਾ ਲਾਲ ਹੋ ਗਿਆ। ਇਹ ਵੇਖੋ, ਇਸ ਤਰ੍ਹਾਂ ਕਰਕੇ ਵੇਖੋ, ਬਸ ਇੱਕ ਮਿੰਟ ਲੱਗੇਗਾ ਹੋਰ। ਇਹਦੇ ਉੱਤੇ ਬਟਰ ਲਾ ਕੇ ਖਾਓ, ਅਚਾਰ ਨਾਲ ਖਾਓ, ਚਟਨੀ, ਹਰੀ ਚਟਨੀ ਨਾਲ ਵੀ ਸਵਾਦ ਲੱਗਦਾ। ਬਹੁਤ ਸੋਹਣਾ ਚੰਗਾ ਕਰਾਰਾ ਪਰਾਂਠਾ ਬਣ ਗਿਆ। ਹੁਣ ਅਸੀਂ ਇਹਨੂੰ ਉਤਾਰਦੇ ਹਾਂ। ਗੋਭੀ ਦਾ ਪਰਾਂਠਾ ਹਲਕਾ ਫਟ ਵੀ ਸਕਦਾ ਕਿਉਂਕਿ ਅਸੀਂ ਸਟਫਿੰਗ ਜ਼ਿਆਦਾ ਕਰਦੇ ਹਾਂ, ਇਸ ਕਰਕੇ। ਨਹੀਂ ਕਰੋਗੇ ਤਾਂ ਫਿਰ ਨਹੀਂ ਫਟੇਗਾ। ਹੁਣ ਅਸੀਂ ਪਨੀਰ ਦੇ ਪਰਾਂਠੇ ਦੀ ਫਿਲਿੰਗ ਕਰਦੇ ਹਾਂ। ਤੁਸੀਂ ਪਨੀਰ ਦੀ ਰੀਪਲੇਸਮੈਂਟ ਜਿਹੜੀ ਹੈ ਟੋਫੂ ਨਾਲ ਕਰ ਸਕਦੇ ਹੋ। ਅਗਰ ਕੋਈ ਕਿਸ ਕੋਈ ਪਨੀਰ ਨਹੀਂ ਪਸੰਦ ਕਰਦਾ ਜਾਂ ਪਨੀਰ ਨਹੀਂ ਖਾਂਦਾ, ਦੁੱਧ ਵਾਲੀ ਆਈਟਮਸ ਨਹੀਂ ਖਾਂਦਾ, ਤੇ ਤੁਸੀਂ ਇਹਦੀ ਰੀਪਲੇਸਮੈਂਟ ਟੋਫੂ ਨਾਲ ਕਰ ਸਕਦੇ ਹੋ। ਜਿਹੜਾ ਟੋਫੂ ਲਓਗੇ ਉਹ ਹਾਰਡ ਵਾਲਾ ਟੋਫੂ ਪਰਾਂਠਿਆਂ ਵਾਸਤੇ। ਦੋ ਟਾਈਪ ਦਾ ਟੋਫੂ ਆਉਂਦਾ, ਇੱਕ ਸੌਫਟ ਤੇ ਇੱਕ ਹਾਰਡ। ਇਹ ਹੁਣ ਵੇਲ ਲਿੱਤਾ ਸੀ ਤੇ ਹੁਣ ਅਸੀਂ ਇਹਨੂੰ ਫਰਾਈ ਕਰਨੇ ਹਾਂ, ਸੇਕਦੇ ਹਾਂ। ਗਰਮਾ ਗਰਮ ਸਰਵ ਕਰੋ, ਪਰਾਂਠੇ ਤਿਆਰ ਨੇ। ਕਿੰਨਾ ਸੋਹਣਾ ਕਲਰ ਆਇਆ। ਹੁਣ ਅਸੀਂ ਇਹਨੂੰ ਅਚਾਰ, ਮੱਖਣ ਤੇ ਦਹੀਂ ਨਾਲ ਸਰਵ ਕਰਦੇ ਹਾਂ ਤੇ ਚਾਹ ਦਾ ਪਾਣੀ ਅਸੀਂ ਗਰਮ ਕਰਨ ਜਾ ਰਹੇ ਹਾਂ। ਫਿਰ ਅਸੀਂ ਗਰਮ ਗਰਮ ਪਰਾਂਠੇ ਖਾਵਾਂਗੇ। ਇਹ ਹੁਣ ਬਹੁਤ ਸੋਹਣਾ ਲਾਲ ਰੈਡੀ ਹੋ ਗਿਆ। ਹੁਣ ਅਸੀਂ ਇਹਨੂੰ ਕੱਢ ਲੈਂਦੇ ਹਾਂ। ਇਹ ਸਾਡੇ ਗਰਮਾ ਗਰਮ ਪਰਾਂਠੇ ਗੋਭੀ ਦੇ ਪਨੀਰ ਦੇ ਰੈਡੀ ਹੋ ਗਏ ਨੇ। ਇਹਨੂੰ ਸਰਵ ਕਰੋ ਦਹੀਂ, ਮੱਖਣ ਤੇ ਅਚਾਰ ਨਾਲ ਤੇ ਨਾਲ ਗਰਮ ਗਰਮ ਬਣਾਓ ਚਾਹ। And request you to give me feedback, thumbs up, share and subscribe. See you soon.